ਬਾਹਰੋਂ ਲਾ ਕੇ ਆਇਆ ਵਾ।
ਪੰਜਾਬ ਵਿੱਚ ਰੋਜ਼ਾਨਾ ਨਸ਼ਿਆਂ ਦੇ ਕਾਰਨ ਕਈ ਘਰ ਤਬਾਹ ਹੋ ਜਾਂਦੇ ਹਨ, ਪਰ ਫਿਰ ਵੀ ਸਰਕਾਰ ਵੱਲੋਂ ਕੋਈ ਠੋਸ ਕਦਮ ਨਹੀਂ ਚੱਕਿਆ ਜਾਂਦਾ। ਤਾਜ਼ਾ ਮਾਮਲਾ ਹੁਣ ਤਰਨਤਾਰਨ ਦੇ ਮੁਹੱਲਾ ਚੰਡੀਗੜ੍ਹ ਤੋਂ ਸਾਹਮਣੇ ਆਇਆ ਹੈ, ਜਿੱਥੇ ਪੈਂਤੀ ਸਾਲਾ ਲਵਦੀਪ ਸਿੰਘ ਦੀ ਨਸ਼ੇ ਦੀ ਓਵਰਡੋਜ਼ ਨਾਲ ਮੌਤ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਲਵਦੀਪ ਸਿੰਘ ਕਾਫੀ ਸਮੇਂ ਤੋਂ ਨਸ਼ੇ ਦੀ ਲਤ 'ਚ ਫਸਿਆ ਹੋਇਆ ਸੀ। ਅੱਜ ਉਸਨੇ ਘਰ ਦੇ ਬਾਹਰ ਜਾ ਕੇ ਨਸ਼ੇ ਦਾ ਟੀਕਾ ਲਾਇਆ, ਜਿਸ ਤੋਂ ਬਾਅਦ ਉਹ ਘਰ ਆਇਆ ਤੇ ਥੋੜੀ ਦੇਰ 'ਚ ਹੀ ਉਸ ਦੀ ਮੌਤ ਹੋ ਗਈ। ਪਰਿਵਾਰ ਨੇ ਨਸ਼ਾ ਮਾਫੀਆ ਤੇ ਪੁਲਿਸ ਵਿਰੁੱਧ ਗੰਭੀਰ ਇਲਜ਼ਾਮ ਲਾਉਂਦੇ ਹੋਏ ਕਿਹਾ ਹੈ ਕਿ ਪਿੰਡ ਵਿੱਚ ਸ਼ਰੇਆਮ ਨਸ਼ੇ ਦੀ ਵੇਚਵਟ ਹੋ ਰਹੀ ਹੈ, ਪੁਲਿਸ ਇਸ ਸੰਬੰਧੀ ਕੋਈ ਕਾਰਵਾਈ ਨਹੀਂ ਕਰ ਰਹੀ ਹੈ। ਹੋਰ ਪਰਿਵਾਰ ਵਾਲਿਆਂ ਨੇ ਕੀ ਕੁਝ ਕਿਹਾ, ਉਹ ਤੁਹਾਨੂੰ ਦੱਸਦੇ ਹਾਂ।
ਮਾਤਾ ਜੀ, ਕੀ ਨਾਂ ਤੁਹਾਡਾ?
ਹਾਏ, ਮੇਰੇ ਨਾਲ ਰਾਜੀ ਆ।
ਕਿਹੜਾ ਪਿੰਡ ਹੈ ਜੀ?
ਚੰਡੀਗੜ੍ਹ।
ਆ ਤੁਹਾਡੇ ਜਿਹੜੇ ਬੱਚੇ ਦੀ ਮੌਤ ਹੋਈ, ਕਿੱਦਾਂ ਹੋਈ ਆ?
ਇਹ ਟੀਕਾ ਲਾ ਕੇ ਹੋਈ ਆ। ਹਾਏ, ਇਹਦੇ ਨਾਲ ਲਵਜੀਤ ਆ।
ਕੀ ਨਾਂ ਸੀ ਇਹਦਾ? ਕਿੰਨੀ ਕੁ ਉਮਰ ਆ?
ਆ ਉਮਰ ਹੋਣੀ ਪੈਂਤੀ ਪੰਤਾਲੀ ਸਾਲ ਆ।
ਵਿਆਹਿਆ ਸੀਗਾ ਜੀ?
ਆ ਵਿਆਹਿਆ ਵੇ ਗੁੱਡੀ ਇਹਦੀ। ਹਾਏ, ਆ, ਬਹੁਤ ਸਾਰਾ ਨਸ਼ਾ ਵਿਕਦਾ ਸਾਡੇ ਪਿੰਡ।
ਕਿੰਨਾ ਕੁ ਨਸ਼ਾ ਤੁਹਾਡੇ ਪਿੰਡ ਵਿਕਦਾ?
ਹਾਏ, ਨਹੀਂ ਫੜਦੀ ਪੁਲਿਸ, ਪੁਲਿਸ ਪੈਸੇ ਦੇ ਕੇ ਛੁੱਟ ਆਉਂਦੇ ਆ।
ਪੁਲਿਸ ਫੜਦੀ ਨਹੀਂ ਨਸ਼ਾ ਵੇਚਣ ਵਾਲਿਆਂ ਨੂੰ?
ਹਾਏ ਹਾਏ, ਆ, ਕਮਾਈ ਕੋਈ ਨਹੀਂ, ਦਿਹਾੜੀ ਦੱਬਾ ਇਹ ਕੁੱਖ ਕਰਦਾ ਨਹੀਂ, ਮੈਂ ਦਿਹਾੜੀ ਕਰਕੇ ਰੋਟੀ ਖਵਾਉਣੀ ਇਹਨਾਂ ਨੂੰ।
ਕੀ ਮ- ਕੀ ਮੰਗ ਕਰਦੇ ਜੇ? ਭਾਈ, ਕੀ ਨਾਂ ਤੁਹਾਡਾ ਜੀ?
ਕੁਲਦੀਪ ਸਿੰਘ।
ਕਿਹੜਾ ਪਿੰਡ ਹੈ ਜੀ?
ਚੰਡੀਗੜ੍ਹੋਂ।
ਇਹ ਜਿਹੜੇ ਨੌਜਵਾਨ ਦੀ ਮੌਤ ਹੋਈ, ਤੁਹਾਡਾ ਕੀ ਲੱਗਦਾ?
ਇਹ ਮੇਰੇ ਚਾਚ ਮਾਸੀ ਦਾ ਮੁੰਡਾ।
ਕਿੱਦਾਂ ਮੌਤ ਹੋਈ ਇਹਦੀ?
ਟੀਕਾ ਲਾ ਕੇ।
ਸਰਕਾਰ ਤੇ ਕਹਿ ਰਹੀ ਨਸ਼ਾ ਖਤਮ ਕਰਤਾ ਪੰਜਾਬ ਦਾ।
ਸਰਕਾਰ ਕਹਿੰਦੀ ਹੈ ਨਸ਼ਾ ਖਤਮ ਕਰ ਦੇਣਾ ਪੰਜਾਬ 'ਚੋਂ, ਪਰ ਨਸ਼ਾ ਛੱਲੀਆਂ ਵਾਂਗੂ ਵਿਕਦਾ ਸੀ।
ਹੂੰ।
ਉਹਨਾਂ ਦੁੱਧ ਨਹੀਂ ਮਿਲਦਾ ਜਿੰਨਾ ਨਸ਼ਾ ਮਿਲਦਾ ਸੀ।
ਤੇ ਪੁਲਿਸ ਫੜਦੀ ਨਹੀਂ ਜਿਹੜਾ ਨਸ਼ਾ ਵੇਚਦੀ?
ਪੁਲਿਸ ਫੜਦੀ, ਪੁਲਿਸ ਮੇਰੇ ਹਿਸਾਬ ਨਾਲ ਇਸ ਵੇਲੇ ਕਿ ਜਿਹੜੇ ਨਾ ਕੋਈ ਹਥਿਆਰ ਵਾਲੇ ਇੱਥੇ ਜਾਂ ਮਹੀਨਾ ਮਾਨਾ ਲੈਂਦੇ ਆ, ਤਾਂ ਕੀ ਹਿਸਾਬ ਦਾ ਜੇ ਕਈ ਦੋ- ਅਹ ਬਾਹਰੋਂ ਪਈ ਆ ਪੁਲਿਸ, ਉਹਨਾਂ ਫੜੇ ਇੱਕ ਦੋ ਬੰਦੇ।
ਹੂੰ। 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 ਕਿੰਨਾ ਕੁ ਨਸ਼ਾ ਵਿਕਦਾ ਇੱਥੇ?
ਨਸ਼ਾ ਬਹੁਤ ਵਿਕਦਾ ਇੱਥੇ ਤੇ ਸਾਹ ਨਹੀਂ ਨਿਕਲਦਾ ਗਲੀਆਂ ਦਾ ਕੇ।
ਕੀ ਮੰਗ ਕਰਦੇ ਜੀ?
ਅਸੀਂ ਤੇ ਕੰਮ ਇਹੋ ਹੀ ਆ ਵੀ ਨਸ਼ਾ ਬੰਦ ਹੋਣਾ ਚਾਹੀਦਾ, ਨੌਜਵਾਨ ਬਰਬਾਦ ਹੁੰਦੇ ਜਾਂਦੇ ਇੱਦਾਂ ਹੀ।
ਹਾਂਜੀ, ਕੀ ਨਾਂ ਤੁਹਾਡਾ ਜੀ?
ਅਮਨਦੀਪ।
ਇਹ ਜਿਹਦੀ ਮੌਤ ਹੋਈ ਹੈ, ਕੀ ਲੱਗਦਾ ਤੁਹਾਡਾ?
ਇਹ ਘਰ ਵਾਲਾ ਮੇਰਾ।
ਕਿੱਦਾਂ ਮੌਤ ਹੋਈ ਹੈ?
ਇਹਦਾ ਟੀਕਾ ਲਾ ਕੇ।
ਹੂੰ। ਕਿੰਨਾ ਕੁ ਨਸ਼ਾ ਤੁਹਾਡੇ ਇੱਥੇ ਵਿਕਦਾ?
ਬਹੁਤ ਵਿਕਦਾ।
ਤੇ ਪੁਲਿਸ ਫੜਦੀ ਨਹੀਂ?
ਨਹੀਂ।
ਤੇ ਕਿੰਨੇ ਬੱਚੇ ਤੁਹਾਡੇ?
ਇੱਕੋ ਹੀ ਆ ਕੁੜੀ ਮੇਰੀ ਆ।
ਕੀ ਮੰਗ ਕਰਦੇ ਜੇ?
ਹਾਂਜੀ।
ਕੀ ਮੰਗ ਕਰਦੇ ਜੇ? ਨਸ਼ਾ ਬੰਦ ਹੋਣਾ ਚਾਹੀਦਾ।
ਹਾਂਜੀ।
ਮਾਤਾ ਜੀ, ਕੀ ਨਾਂ ਤੁਹਾਡਾ?
ਮੇਰਾ ਨਾਂ ਪ੍ਰਕਾਸ਼ ਕੌਰ।
ਕਿਹੜਾ ਪਿੰਡ ਹੈ ਜੀ?
ਇਹੋ ਚੰਡੀਗੜ੍ਹ ਹੀ।
ਆ ਜਿਹੜਾ ਨੌਜਵਾਨ ਦੀ ਮੌਤ ਹੋਈ, ਕਿੱਦਾਂ ਹੋਈ ਆ?
ਇਹ ਮੇਰਾ ਭਣੇਵਾਂ, ਇਹ ਟੀਕਾ ਲਾ ਕੇ।
ਹੂੰ ਤੇ ਸਰਕਾਰ ਤੇ ਕਹਿੰਦੀ ਨਸ਼ਾ ਖਤਮ ਕਰਤਾ।
ਖਤਮ ਕਿੱਥੋਂ ਕਰਦੀ ਸਰਕਾਰ, ਤੇ ਸਗੋਂ ਜ਼ਿਆਦਾ ਵੇਚਣ ਡਈ ਆ। ਇੱਥੇ ਤਾਂ ਘਰ ਘਰ ਸਮੈਕ ਵਿਕਣ ਡਈ ਆ, ਘਰ ਘਰ ਟੀਕੇ ਵਿਕਣ ਡਏ ਆ ਗਲੀ ਗਲੀ ਦੇ ਵਿੱਚ।
ਹੂੰ ਤੇ ਪੁਲਿਸ ਫੜਦੀ ਨਹੀਂ ਆ ਜਿਹੜਾ ਵੇਚਦੇ?
ਇਹ ਨਾ ਇੱਥੇ ਤੇ ਉਹ ਮਹੀਨਾ ਲੈਂਦੀ ਆ। ਆ ਸਾਡੇ ਇੱਧਰ ਮਹੰਤਾਂ ਦਾ ਘਰ, ਉਧਰ ਪੁਲਿਸ ਆਉਂਦੀ ਨਹੀਂ, ਮਹੀਨਾ ਭਰਦੇ ਆ।
ਹੂੰ ਸ਼ਰੇਆਮ ਵਿਕਦਾ ਨਸ਼ਾ?
ਸ਼ਰੇਆਮ ਵਿਕਦਾ ਆ।
ਕੀ ਮੰਗ ਕਰਦੇ ਜੇ?
ਹੈਂ?
ਕੀ ਮੰਗ ਕਰਦੇ ਜੇ?
ਮੰਗ ਅਸੀਂ ਕੀ ਕਰਨੀ ਗਰੀਬਾਂ ਨੇ, ਅਸੀਂ ਕਹਿੰਦੇ ਨਸ਼ਾ ਇੱਥੋਂ ਬੰਦ ਹੋ ਜੇ।
ਪਾਣੀ ਤੇ ਕਿਤੇ ਉਹ ਛੱਪੜ ਲੱਗੇ ਸਾਡੇ।
Make every celebration valuable. Happy Diwali. T D, ready for you.